ਹੈਲੋ, ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਲੋਕ ਸਭਾ ਹਲਕਾ ਫਰੀਦਕੋਟ ਦੇ ਪਿੰਡ ਕਿਸ਼ਨਪੁਰਾ ਕਲਾਂ, ਜੋ ਕਿ ਹਲਕਾ ਧਰਮਕੋਟ ਦੇ ਵਿੱਚ ਪੈਂਦਾ, ਇੱਥੇ ਪਹੁੰਚੇ ਹੋਏ ਹਾਂ। ਇੱਥੇ ਪਿੰਡ ਦੇ ਵਿੱਚ ਕੁਝ ਬਜ਼ੁਰਗ ਇਸ ਠੰਡੇ ਛਾਂ ਦਾ ਆਨੰਦ ਲੈ ਰਹੇ ਆ, ਦਰਖਤ ਦੇ ਹੇਠ ਬੈਠੇ ਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੇ ਪਿੰਡ ਦਾ ਮਾਹੌਲ ਚਾਲ ਕੀ ਆ ਤੇ ਇਸ ਹਲਕੇ ਫਰੀਦਕੋਟ ਦਾ ਮਾਹੌਲ ਚਾਲ ਕੀ ਆ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਠੀਕ ਠਾਕ ਬਾਪੂ ਜੀ?
ਹਾਂਜੀ, ਹਾਂਜੀ।
ਬਾਪੂ ਜੀ, ਕੀ ਲੱਗਦਾ ਤੁਹਾਨੂੰ ਫਰੀਦਕੋਟ ਹਲਕੇ ਦੇ ਵਿੱਚ ਕੌਣ ਜਿੱਤ ਸਕਦਾ ਜਾਂ ਕਿਹਦਾ ਮੁਕਾਬਲਾ ਕਿਹਦੇ ਨਾਲ ਕਹਿ ਸਕਦੇ ਹਾਂ? ਕਿੱਧਰ ਹਵਾ ਕੀ ਕਹਿੰਦੀ?
ਇਹ ਤਾਂ ਜੀ ਦੂਜਾ ਬੇਅੰਤ ਸਿੰਘ ਦਾ ਜਿਹੜਾ ਆਪਣਾ, ਉਹ ਇੱਥੇ ਹੀ ਆ।
ਹਾਂਜੀ, ਹਾਂਜੀ, ਇੱਥੇ ਹੀ ਹੈ ਜੀ, ਸਰਬਜੀਤ ਸਿੰਘ ਉਹਦਾ ਨਾਮ।
ਹਾਂ, ਅਸੀਂ ਤਾਂ ਉਹਨੂੰ ਪਾਉਣੀ ਹੈ।
ਸਰਬਜੀਤ ਸਿੰਘ।
ਹਾਂਜੀ।
ਬੇਅੰਤ ਸਿੰਘ ਦੇ ਪੁੱਤਰ ਨੇ।
ਹਾਂਜੀ।
ਠੀਕ ਹੈ। ਉਹ ਕਿੰਨੇ ਕੁ ਦਿਨ ਤੋਂ ਉਹਨਾਂ ਨੂੰ ਵੋਟ ਪਾਉਣ ਦਾ ਮਨ ਬਣਿਆ ਤੁਹਾਡਾ?
ਆਪ ਤੇ ਹੁਣ ਹੀ ਬਣ ਗਿਆ।
ਹੁਣੇ ਬਣ ਗਿਆ ਮਨ।
ਹਾਂਜੀ।
ਠੀਕ ਹੈ ਜੀ। ਪਰ ਆਮ ਆਦਮੀ ਪਾਰਟੀ 2 ਸਾਲ ਤੋਂ ਹੋਂਦ ਵਿੱਚ ਆਈ ਆ, ਉਹਦੇ ਕੰਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਚਲੋ, ਉਹ ਵੀ ਕੰਮ ਤਾਂ ਉਹਨੇ ਠੀਕ ਕੀਤੇ, ਆਪਾਂ ਏਦਾਂ ਨਹੀਂ ਕਹਿੰਦੇ। ਜਦੀ ਉਹ ਵੀ ਚੱਲ, ਉਹ ਤਾਂ ਉਹਨਾਂ ਦੀ ਕੁਰਬਾਨੀ ਹੈ, ਇਸ ਕਰਕੇ ਹੈ। ਇਹ ਗੱਲ ਹੈ।
ਸੋ ਅਗਲੇ ਬਾਪੂ ਨਾਲ ਗੱਲਬਾਤ ਕਰਾਉਂਦੇ ਹਾਂ।
ਕਰ ਲਈ ਗੱਲ ਪੂਰੀ।
ਹਾਂ, ਇਹੀ ਅਸੀਂ ਕਰਨੀ ਆ, ਅਸੀਂ ਵੀ ਇਹਨਾਂ ਨੂੰ ਹੀ ਪਾਉਣੀ ਆ।
ਸਰਬਜੀਤ ਸਿੰਘ।
ਨਹੀਂ, ਉਹ ਬੋਲਣਾ ਹੀ ਆ ਵਿੱਚ ਭਰਨਾ।
ਆ ਦੱਸਤਾ ਉਹਨੇ, ਦੱਸ ਕੇ।
ਇਹਨਾਂ ਨੂੰ ਹੀ ਪਾਉਣੀ ਆ।
ਸਰਬਜੀਤ ਸਿੰਘ। ਇਹ ਕੀ ਤੁਹਾਡੇ ਪਿੰਡ ਦੇ ਵਿੱਚ ਸਰਬਜੀਤ ਸਿੰਘ ਇੱਥੇ ਆਏ ਆ ਜਾਂ ਨਹੀਂ ਆਏ?
ਆਏ ਆ ਇੱਕ ਦਿਨ।
ਆਏ ਆ ਜੀ, ਹਾਂਜੀ।
ਕੀ ਰਿਸਪੌਂਸ ਆ, ਕੀ ਤੁਹਾਡੇ ਪਿੰਡ ਦੀ, ਪੂਰੇ ਪਿੰਡ ਦੀ ਹਵਾ ਕੀ ਕਹਿੰਦੀ, ਕਿੰਨੇ ਕੁ ਲੋਕ?
ਇਹ ਹਵਾ ਦਾ ਤੁਹਾਨੂੰ ਮੈਂ ਦੱਸ ਦਿੰਦਾ ਵੀ ਹੁਣ ਪਹਿਲੀ ਗੱਲ ਤਾਂ ਕਿਸੇ ਦਾ ਪਤਾ ਹੀ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ, ਦੱਸਦੇ ਨਹੀਂ ਅੱਜ ਕੱਲ੍ਹ ਲੋਕ।
ਉੱਤੋਂ ਹੋਰ ਆ ਕੁਝ।
ਉੱਤੋਂ ਹੋਰ ਆ, ਵਿੱਚੋਂ ਹੋਰ।
ਅਸਲੀ ਤਾਂ ਪਤਾ ਲੱਗਣਾ ਉਦਣ ਹੀ ਜਿੱਦਣ ਪੈ ਹੈ ਕਿ ਨਹੀਂ?
ਹਾਂਜੀ, ਹਾਂਜੀ।
ਕੁਛ ਖੜੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਫਰੀਦਕੋਟ ਹਲਕੇ ਦੀ ਹਵਾ ਕੀ ਕਹਿੰਦੀ ਆ। ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਕਹਿਣ ਲੱਗਦਾ ਤੁਹਾਨੂੰ ਫਰੀਦਕੋਟ ਹਲਕੇ ਦੇ ਵਿੱਚ ਕਿਹਦੀ ਹਵਾ ਵਾ, ਕੌਣ ਇੱਥੋਂ ਜਿੱਤ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ?
ਫਰੀਦਕੋਟ ਹਲਕੇ ਦੇ ਵਿੱਚ ਪਹਿਲਾਂ ਤਾਂ ਸੀਗਾ ਵੀ ਆਮ ਆਦਮੀ ਪਾਰਟੀ ਜ਼ਿਆਦਾ ਪ੍ਰਭਾਵ। ਅਕਾਲੀ ਕੂਲੀ ਤੁਹਾਨੂੰ ਪਤਾ ਸਤਿ ਸ੍ਰੀ ਅਕਾਲ ਹੀ ਆ। ਪਰ ਹੁਣ ਭਾਈ ਆਪਣੇ ਖੜੇ ਆ ਸਿੱਖ ਕੌਮ ਦੇ ਵੱਲੋਂ, ਉਹਨਾਂ ਦੇ ਅਸੀਂ ਵੋਟ ਦੇ ਵਿੱਚ ਕਰਾਂਗੇ।
ਭਾਈ ਸਰਬਜੀਤ ਸਿੰਘ।
ਸਰਬਜੀਤ ਸਿੰਘ ਜੀ। ਹਾਂਜੀ, ਹਾਂ। ਤੇ ਬਾਕੀ ਤੁਹਾਨੂੰ ਪਤਾ ਹੀ ਹੈ 1984 ਦੇ ਵਿੱਚ ਕਿੰਨਾ ਧੱਕਾ ਹੋਇਆ ਤੇ ਉਹਦਾ ਬਦਲਾ ਲੈਣ ਦਾ ਟਾਈਮ ਆ ਗਿਆ, ਤਾਂ ਅਸੀਂ ਤਾਂ ਬਦਲੇ ਦਾ ਪੱਤਾ।
ਉਹਦੇ ਪਿਓ ਨੇ ਪਹਿਲਾਂ ਲੈ ਲਿਆ।
ਹਾਂਜੀ, ਹਾਂ।
ਤੇ ਹੁਣ ਕੌਮ ਨੂੰ ਵੀ ਮਤਲਬ ਕਿ ਉਹਨਾਂ ਦੇ ਪਾਇਆ ਪੂਰਨਿਆਂ ਤੇ ਅੱਜ ਖਰਾ ਉਤਰਨ ਦੀ ਲੋੜ ਹੈ।
ਜੀ, ਜੀ, ਜੀ। ਹੁਣ ਕਹਿਣ ਦੀ ਲੋੜ ਹੀ ਨਹੀਂ। ਸਿੱਖਾਂ ਨੂੰ ਕਹਿਣ ਦੀ, ਹੁਣ ਆਪਾਂ ਨੂੰ ਵੀ ਕਹਿਣਾ ਪਿਆ ਪੱਗਾਂ ਵਾਲਿਆਂ ਨੂੰ, ਸਿੱਖਾਂ ਨੂੰ, ਫੇਰ ਤਾਂ ਉਹ ਕਹਿਣ ਦੀ ਲੋੜ ਹੀ ਨਹੀਂ। ਬਾਕੀ ਇਹਨਾਂ ਨੂੰ ਪੁੱਛ ਲਓ, ਇਹ ਕੀ ਕਹਿੰਦੇ ਆ।
ਸੋ, ਸਤਿ ਸ਼੍ਰੀ ਅਕਾਲ ਵੀਰ ਜੀ। ਕੀ ਕਹਿਣਾ ਚਾਹੁੰਦੇ ਹੋ ਵੀਰ ਜੀ, ਮਤਲਬ ਫਰੀਦਕੋਟ ਹਲਕੇ ਦੀ ਹਵਾ ਤੇ ਕੌਣ ਬਣ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ?
ਵੀਰ ਜੀ, ਹਵਾ ਤਾਂ ਬਸ ਹਫ਼ਤੇ ਦੀ ਚੱਲ ਰਹੀ ਹੈ, ਸਰਬਜੀਤ ਸਿੰਘ ਮਲੋਆ ਜੀ ਆਪਣੇ, ਉਹਨਾਂ ਦੀ ਹਵਾ ਫੁੱਲ ਜ਼ੋਰਾਂ ਤੇ। ਤੇ ਆਮ ਆਦਮੀ ਨੂੰ ਵੋਟਾਂ ਪਾ ਕੇ ਪਹਿਲਾਂ ਵੇਖ ਲਈਆਂ ਜੀ, ਬਹੁਤ ਸਰਕਾਰਾਂ ਵੇਖੀਆਂ ਆਉਂਦੀਆਂ ਜਾਂਦੀਆਂ, ਪਰ ਐਤਕੀਂ ਇਹਨਾਂ ਨੂੰ ਦੇਵਾਂਗੇ ਆਪਦਾ ਜੋ ਵੀ ਹੋਵੇ।
ਚਲੋ, ਜੇ ਬਣ ਜਾਂਦੇ ਆ ਸਰਬਜੀਤ ਸਿੰਘ ਤੇ ਉਹਦੇ ਤੋਂ ਕਿਹੋ ਜਿਹੇ ਕੰਮਾਂ ਦੀ ਆਸ ਰੱਖਦੇ ਹੋ ਤੁਸੀਂ?
ਕੰਮਾਂ ਦੀ ਆਸ ਤਾਂ ਬਸ ਪੰਥ ਨੇ ਲੈ ਹੀ ਲੈਣੀ ਹੈ ਸਾਰੇ, ਉਹਨਾਂ ਦੇ ਸਿਰ ਹੀ ਹੈ ਸਾਰਾ।
ਕਹਿਣ ਦੀ ਲੋੜ ਹੀ ਨਹੀਂ ਉਹਨਾਂ ਨੇ ਪਹਿਲਾਂ ਹੀ ਕਿੱਡੀ ਵੱਡੀ
ਕਹਿਣ ਦੀ ਲੋੜ ਹੀ ਨਹੀਂ। ਸਾਰਾ ਕੁਛ ਹੀ ਕੁਰਬਾਨੀ ਪਹਿਲਾਂ ਹੋਏ ਵੇ ਆ ਕੰਮ।
ਕੰਮ ਪਹਿਲਾਂ ਹੀ ਕਰ ਦਿੱਤਾ। ਤੁਹਾਡੇ ਕਹਿ ਇਹਨਾਂ ਵੀਰ ਜੀ, ਨੌਜਵਾਨ ਵੀਰਾਂ ਦਾ ਕਹਿਣਾ ਕਿ ਜਿਹੜੇ ਆਉਣ ਵਾਲੇ ਕੈਂਡੀਡੇਟ ਆ ਖੜੇ ਹੋਏ ਆ, ਉਹ ਦਾਅਵੇ ਕਰਦੇ ਆ, ਵਾਅਦੇ ਕਰਦੇ ਆ ਕਿ ਅਸੀਂ ਤੁਹਾਡੇ ਕੰਮ ਕਰਾਂਗੇ, ਲੇਕਿਨ ਭਾਈ ਬੇਅੰਤ ਸਿੰਘ ਨੇ ਕੰਮ ਹੀ ਇਹੋ ਜਿਹਾ ਪਹਿਲਾਂ ਹੀ ਕਰ ਦਿੱਤਾ, 30-35 ਸਾਲ ਪਹਿਲਾਂ ਕੰਮ ਇਹੋ ਜਿਹਾ ਕਰ ਦਿੱਤਾ ਕਿ ਉਹ ਕੰਮ ਹੁਣ ਕੋਈ ਵੀ ਨਹੀਂ ਕਰ ਸਕਦਾ ਸੀ। ਸੋ ਅੱਗੇ ਵੀਰ ਜੀ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਕਹਿਣਾ ਚਾਹੁੰਦੇ ਹੋ, ਮਤਲਬ ਕਿ ਐਤਕੀ ਇਲੈਕਸ਼ਨ ਕੁਝ ਕੁ ਦਿਨ ਰਹਿ ਗਏ ਆ?
ਸਰਬਜੀਤ ਸਿੰਘ ਦੀ ਹੈ ਜੀ, ਸਰਬਜੀਤ ਸਿੰਘ ਨੂੰ।
ਸਰਬਜੀਤ ਸਿੰਘ, ਸਾਰੇ ਪਾਸੇ ਸਰਬਜੀਤ ਸਿੰਘ, ਸਰਬਜੀਤ ਸਿੰਘ, ਸਰਬਜੀਤ ਸਿੰਘ ਹੋ ਰਹੀ ਆ।
ਹਾਂਜੀ ਹਾਂਜੀ।
ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੁਕਾਬਲਾ ਕਹਿ ਸਕਦੇ ਆ ਸਰਬਜੀਤ ਸਿੰਘ ਦਾ ਮੁਕਾਬਲਾ ਜੇ ਕਹੀਏ ਤਾਂ ਕਿਹਦੇ ਨਾਲ ਕਹਿ ਸਕਦੇ ਆ ਮੁਕਾਬਲੇ ਦੀ ਗੱਲ?
ਕਿਸੇ ਨਾਲ ਵੀ ਨਹੀਂ ਗਈ, ਕਿਸੇ ਨਾਲ ਨਹੀਂ ਗਾ।
ਹਾਂਜੀ, ਮੁਕਾਬਲਾ ਹੀ ਹੈ ਨਹੀਂ।
ਮੈਂ ਕਹਿੰਦਾ ਨਾ ਤੁਸੀਂ ਯਾਦ ਰੱਖਿਓ ਇਹ ਗੱਲ, ਨਾ ਨਾ ਨਾ, ਯਾਦ ਰੱਖਿਓ ਇਹ ਗੱਲ ਦੀ।
ਹਾਂ, ਮੁਕਾਬਲਾ ਨਹੀਂ ਹੈਗਾ।
ਅੱਜ ਵੀਡੀਓ ਤੁਹਾਡੀ ਬਣ ਗਈ ਨਾ, ਨੈਟ ਤੇ ਚੜ ਗਈ, ਕੱਢ ਲਿਓ ਜਦੋਂ ਮਰਜ਼ੀ।
ਹਾਂ, ਲੀਡ ਨਾਲ ਜਿੱਤ ਰਿਹਾ ਤੁਹਾਡੇ ਕਹਿਣ ਦਾ ਮਤਲਬ।
ਮੈਂ ਕਹਿੰਦਾ ਤੁਸੀਂ ਹਾਂ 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 ਬਸ।
ਜਿਵੇਂ ਬੀਬੀ ਖਾਲੜਾ ਨੂੰ ਹਰਾਤਾ, ਹੁਣ ਲੋਕੀ ਪਛਤਾਉਂਦੇ ਆ ਨਾ, ਐਤਕੀ ਅੰਮ੍ਰਿਤਪਾਲ ਨੂੰ ਜਿਤਾਉਣਾ। ਜੇ ਅਸੀਂ ਵੀ ਇੱਥੋਂ ਨਾ ਵੋਟਾਂ ਪਾਈਆਂ ਜਾਂ ਆਪਣਾ ਵੀ ਤਾਂ ਫਿਰ ਸਾਰੀ ਉਮਰ ਲਈ ਧੱਬਾ ਤਾਂ ਲਹਿਣਾ ਨਹੀਂ ਗਾ।
ਮੋਗੇ ਨੂੰ ਲਾਹਨਤਾਂ ਪੈਣਗੀਆਂ।
ਸੋ ਵੀਰ
ਨਹੀਂ, ਇਹ ਤਾਂ ਪੱਕਾ ਜੀ, ਸਰਬਜੀਤ ਸਿੰਘ ਦੀ ਤਾਂ ਪੱਕੀ ਆਈ ਸੀਟ, ਪੱਕੀ ਜੀ ਪੱਕੀ।
ਸਰਬਜੀਤ ਸਿੰਘ ਜਿੱਤ ਰਹੇ ਇੱਥੋਂ, ਕਿਸੇ ਦਾ ਮੁਕਾਬਲਾ ਨਹੀਂ।
ਨਾ ਜੀ ਨਾ, ਇਹ ਤਾਂ ਦੂਜੀਆਂ ਕਿਹੜੀਆਂ
ਸੋ
ਜਵਾਨ ਤਾਂ ਆਉਣਗੀਆਂ ਜ਼ਬਤ,
ਪਾਰਟੀਆਂ ਉਹ ਆਪ ਹੱਥ ਜੋੜ ਕੇ ਇਕੱਲੇ ਨੂੰ ਚੁਣਾਵ 'ਚ ਖੜਾ ਕਰਦੇ ਤਾਂ ਚੰਗੀ ਗੱਲ ਆ, ਬਾਅਦ 'ਚ ਤਾਂ ਐਵੇਂ ਹੱਸਣਾ ਹੀ ਆ ਬਾਅਦ 'ਚ ਉਹਨਾਂ ਨੇ।
ਨੌਜਵਾਨ ਬਹੁਤ ਵੱਧ ਚੜ੍ਹ ਕੇ ਆ ਰਹੇ ਆ, ਨੌਜਵਾਨਾਂ ਦੀ ਬਹੁਤ ਖਿੱਚ ਆਈ ਇਹਦੇ ਵਿੱਚ।
ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਜੀ, ਦੇਖੀ ਚੱਲਿਓ, ਤੁਹਾਡੇ ਸਾਹਮਣੇ ਹੀ ਆ। ਬਾਕੀ ਕਹਿਣ ਦੀ ਲੋੜ ਹੀ ਨਹੀਂ। ਜੇ ਸਿੱਖਾਂ ਨੂੰ ਵੀ ਕਹਿਣਾ ਪੈ ਗਿਆ ਵੀ ਕੌਮ ਨੂੰ ਪਾਓ ਵੋਟਾਂ, ਫੇਰ ਤਾਂ ਫਿਰ ਫਿੱਟੇ ਲਾਹਨਤ, ਆਪ ਹੀ ਪਾਉਣੀ, ਕਹਿਣ ਦੀ ਲੋੜ ਹੀ ਨਹੀਂ।
ਸੋ
ਅੱਗੇ ਕਿੰਨੇ 70 ਸਾਲ ਹੋ ਗਏ ਕਿ ਹਰ ਸਾਲ ਆਪਾਂ ਵੋਟਾਂ ਮੰਗਦੇ ਆ। ਸਹੀ ਐਤਕੀ ਸਿੱਖ ਹਾਂ ਪਾਉਂਦੇ ਵੀ ਐਤਕੀ ਸਿੱਖੀ ਖਾਤਰ ਮੰਗਦੇ ਲੋਕ ਆਹ ਪੰਥ ਨੂੰ, ਤੇ ਐਤਕੀ ਵੋਟ ਮੰਗੀ ਤਾਂ ਹੀ ਘਰ ਘਰ ਜਾ ਕੇ ਕਹੀ ਜਾਂਦੇ।
ਪਾਉਂਦੇ ਵੀ ਆਏ ਆ ਪੰਥ ਨੂੰ ਵੋਟ।
ਅੱਗੇ ਕਦੇ ਆਪਾਂ ਮੰਗੀ ਕਦੇ ਨਹੀਂ ਵੋਟ, ਜਿਹਦੀ ਲੋੜ ਆ ਅਗਲਾ ਪਾ ਦੇਵੇ ਭਾਈ, ਕਾਂਗਰਸ ਨੂੰ ਪਾਵੇ, ਅਕਾਲੀਆਂ ਨੂੰ ਪਾਵੇ, ਆਮ ਨੂੰ ਪਾਵੇ, ਪਰ ਐਤਕੀ ਤਾਂ ਸਰਬਜੀਤ ਸਿੰਘ ਭਾਜੀ ਨੂੰ ਪਾਉਣੀ ਹੈ।
ਪਰ ਬਹੁਤ ਜ਼ਿਆਦਾ ਲੋਕ ਕਹਿ ਰਹੇ ਆ, ਕਿਉਂਕਿ ਲੋਕ ਗਰਾਊਂਡ ਲੈਵਲ ਤੋਂ ਅਸੀਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਲੋਕਾਂ ਦੇ ਸਰਵੇ ਕਰ ਰਹੇ ਹਾਂ, ਪਿੰਡ ਪਿੰਡ ਜਾ ਕੇ, ਘਰ ਘਰ ਵੀ ਜਾ ਰਹੇ ਆ ਕਈ ਵਾਰਾਂ। ਲੋਕ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ 2 ਸਾਲ ਦੇ ਕੰਮ ਬਹੁਤ ਵਧੀਆ ਕੰਮ ਕੀਤੇ, ਉਹ ਕੰਮਾਂ ਦੇ ਆਧਾਰ ਤੇ ਉਹਨਾਂ ਨੂੰ ਵੋਟ ਪਊਗੀ।
ਨਹੀਂ ਨਹੀਂ, ਕੰਮ ਠੀਕ ਆ ਕੀਤੇ ਉਹਨਾਂ ਨੇ, ਵੱਖਰੀ ਗੱਲ ਹੈ ਨਾ, ਕੰਮ ਕਰ ਵੀ ਦੇਣਗੇ ਹੋਰ, ਪਰ ਆਪਾਂ ਤਾਂ ਆਪਦਾ ਵੇਖਣਾ ਨਾ, ਆਪਾਂ ਨੂੰ ਜੋ ਜੋ ਚੰਗਾ ਲੱਗਦਾ ਨਾ, ਸਹੀ ਨਾ।
ਹੂੰ ਹੂੰ ਹੂੰ
ਆਪਣਾ ਤਾਂ ਅਕਾਲ ਤਖਤ ਦੇ ਬਾਰੇ ਫਿਰ ਕੀ ਹਰਿਮੰਦਰ ਸਾਹਿਬ ਆਪਾਂ ਜਾ ਕੇ ਮੱਥਾ ਟੇਕ ਲਾਂਗੇ।
ਹੂੰ
ਜਦੋਂ ਆਪਣਾ ਸਰਬਜੀਤ ਸਿੰਘ ਨੂੰ ਭਾਈ ਨੂੰ ਆਪਾਂ ਵੋਟ ਨਾ ਪਾਈ ਤੇ ਫਿਰ ਆਪਾਂ ਕਿਹਨੂੰ ਮੂੰਹ ਦਿਖਾਵਾਂਗੇ? ਤਾਂ ਕਰਕੇ ਕੰਮ ਤਾਂ ਚੱਲ ਚੱਲਦੇ ਹੀ ਰਹੇ ਆ, ਚੱਲਦੇ ਹੀ ਰਹਿਣੇ ਆ, ਵੋਟਾਂ ਵੀ ਪੈਂਦੀਆਂ ਹੀ ਰਹਿਣੀਆਂ।
ਵੋਟਾਂ ਵੀ ਪੈਂਦੀਆਂ ਰਹਿਣੀਆਂ, ਅੱਗੇ ਤੋਂ ਹੋਰ ਕਿਸੇ ਪਾਰਟੀ ਨੂੰ ਪਾ ਲੋਗੇ।
ਮੈਂ ਕਹਿੰਦਾ ਕਿਹਨੂੰ ਪਰ ਪੈਰ ਕੀ ਨਹੀਂ ਯਾਰ, ਕੀ ਵੋਟ ਇਹਦੀ ਪੱਕੀ ਆ।
ਇਹ ਪਾਰਟੀ ਇੱਕ ਨਵਾਂ ਬਦਲਾਅ ਲੈ ਕੇ ਆਈ NSA ਵਾਲਾ, ਉਹ ਵੱਧ ਬਹੁਤ ਮਿਲਿਆ ਆਪਾਂ ਨੂੰ ਸਾਰਿਆਂ ਨੂੰ ਵੀ ਉਹ ਨਵੀਂ ਚੀਜ਼ ਉਹ ਮਿਲੀ ਦੇਖਣ ਨੂੰ ਆ ਨਵੀਂ ਸਰਕਾਰ।
ਹੂੰ
ਹਾਂਜੀ, ਉਹ ਬਸ ਧੱਕੇ ਨਾਲ ਹੀ ਲੱਗ ਰਹੇ ਆ।
ਹੂੰ ਬਿਲਕੁਲ। ਸੋ ਧੱਕਾ ਹੋ ਰਿਹਾ ਹੈ ਕੁਝ। ਸੋ ਇਸ ਵਾਰ ਵੀਰਾਂ ਦੇ ਅੰਦਰ ਜੋਸ਼ ਦੇਖਣ ਨੂੰ ਮਿਲ ਰਿਹਾ ਹੈ, ਹੁੰਮ ਹੁਮਾ ਕੇ ਆਪਣਾ ਤੇਲ ਬਾਲ ਕੇ, ਆਪਣਾ ਟਾਈਮ ਕੱਢ ਕੇ, ਆਪਣਾ ਕੰਮ ਛੱਡ ਕੇ ਵੱਡੀਆਂ ਵੱਡੀਆਂ ਰੈਲੀਆਂ ਦੇ ਵਿੱਚ ਭਾਈ ਸਰਬਜੀਤ ਸਿੰਘ ਦੀ ਸਪੋਰਟ ਕਰ ਰਹੇ ਆ। ਪਿਛਲੇ ਇੱਕ ਹਫ਼ਤੇ ਤੋਂ ਕਹਿ ਲਈਏ ਕਿ ਕਿਹਾ ਜਾ ਰਿਹਾ ਕਿ ਕਿਸੇ ਦੇ ਨਾਲ ਮੁਕਾਬਲਾ ਨਹੀਂ ਭਾਈ ਸਰਬਜੀਤ ਸਿੰਘ ਦਾ, ਬਸ ਐਲਾਨ ਹੋਣਾ ਬਾਕੀ ਆ, ਉਹ ਜਿੱਤ ਹੀ ਚੁੱਕੇ ਆ। ਸੋ ਇਹਨਾਂ ਦਾ ਜੋਸ਼ ਕਿਸ ਤਰ੍ਹਾਂ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੀ ਉਹ ਕਿਸ ਤਰ੍ਹਾਂ ਸਾਬਤ ਹੋ ਰਿਹਾ ਹੈ, ਇਹੋ ਜਿਹੇ ਵਿਊ ਹੋਰ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਆ ਨੌਜਵਾਨ ਵੀਰਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਇਹਨਾਂ ਪਾਸੋਂ ਕਿ ਇੱਥੇ ਕਿਹਦੀ ਹਵਾ ਵਾ, ਵੀਰ ਜੀ, ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਠਾਕ ਜੀ?
ਠੀਕ ਠਾਕ ਜੀ। ਵੀਰ ਜੀ, ਲੋਕ ਸਭਾ ਹਲਕਾ ਫਰੀਦਕੋਟ ਦੀ ਗੱਲ ਕਰ ਲਈਏ, ਇੱਥੇ ਕੌਣ ਜਿੱਤ ਸਕਦਾ, ਕੌਣ ਬਾਜੀ ਮਾਰ ਸਕਦਾ?
ਇੱਥੋਂ ਸਰਬਜੀਤ ਸਿੰਘ ਖਾਲਸਾ ਜੋ ਫਰੀਦਕੋਟ ਦੇ ਗਵਰਨਰ ਸਪੀਕਰ ਹੈ, ਉਹੀ ਜਿੱਤ ਸਕਦੇ।
ਹੂੰ। ਉਹ ਜਿੱਤ ਸਕਦਾ।
ਹਾਂ, ਕਿਉਂਕਿ ਜਿਹੜੀ ਨੌਜਵਾਨੀ ਹੈ ਉਹ ਬਦਲਾਅ ਚਾਹੁੰਦੀ ਹੈ, ਕਿਉਂਕਿ ਪਹਿਲਾਂ ਜਿਹੜੇ ਆਏ ਆ, ਪਹਿਲਾਂ ਐਮਪੀ ਬਣੇ ਆ, ਕਿਸੇ ਨੇ ਕੁਝ ਨਹੀਂ ਕੀਤਾ, ਉਸ ਤੋਂ ਬਾਅਦ ਬਣੇ ਵੀ ਨਹੀਂ, ਕਿਉਂਕਿ ਜਿਹੜਾ ਅਣਖੀ ਬੰਦਾ ਹੋਊਗਾ ਨਾ, ਉਹੀ ਕੁਝ ਕਰੂਗਾ। ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਅਣਖੀ ਸੀਗੇ, ਉਹਨਾਂ ਨੇ ਕੁਰਬਾਨੀ ਦਿੱਤੀ, ਉਹਨਾਂ ਦਾ ਇਤਿਹਾਸ ਵੀ ਬਹੁਤ ਹੈ, ਠੀਕ ਹੈ। ਆ ਜਿਹੜੇ ਖੜ ਜਾਂਦੇ ਆ ਕੋਈ 7ਵੀਂ ਫੇਲ ਹੈ, ਉਹ ਖੜ ਜਾਂਦੇ ਆ, ਪਤਾ ਹੀ ਨਹੀਂ ਆ ਜਾਂਦੇ ਆ, ਫਿਲਮ ਵਾਲੇ ਖੜ ਜਾਂਦੇ ਆ, ਕੋਈ ਬਣਦਾ ਨਹੀਂ ਹੈਗਾ। ਤੇ ਜਿਹੜਾ ਬੰਦਾ ਅਣਖੀ ਹੋਊਗਾ, ਮੈਂ ਕਹਿੰਦਾ ਉਹੀ ਕੁਝ ਕਰੂਗਾ। ਤੇ ਨਾਲੇ ਸਿੱਖੀ ਧਰਮ ਨਾਲ ਜਿਤਨੇ ਸਰਬਜੀਤ ਖਾਲਸਾ ਬਣਨਗੇ, ਉਹੀ ਮੇਰੇ ਪੱਗ ਬੰਨ੍ਹਣਗੇ।
ਵਾਹਿਗੁਰੂ ਵਾਹਿਗੁਰੂ। ਸੋ ਬਹੁਤ ਵਧੀਆ ਵੀਰ ਜੀ ਦਾ ਵਿਊ। ਜਿਸ ਦਿਨ ਕਹਿੰਦੇ ਵੀਰ ਸਰਬਜੀਤ ਸਿੰਘ ਐਮਪੀ ਜਿੱਤ ਜਾਂਦਾ ਹੈ, ਤੇ ਇਸ ਵੀਰ ਨੇ ਕਿਹਾ ਕਿ ਮੈਂ ਉਸ ਦਿਨ ਤੋਂ ਦਸਤਾਰ ਸਜਾਉਣੀ ਸਿਰ ਤੇ ਸ਼ੁਰੂ ਕਰ ਦੇਣੀ ਆ। ਮੈਂ ਫੈਨ ਆ ਉਸ ਵਿਅਕਤੀ ਦਾ, ਸਰਬਜੀਤ ਸਿੰਘ ਖਾਲਸਾ ਦਾ, ਜਿਨ੍ਹਾਂ ਦੇ ਪਿਤਾ ਨੇ ਕੰਮ ਕੀਤਾ, ਜਿਨ੍ਹਾਂ ਦੇ ਪਿਤਾ ਨੇ ਕੁਰਬਾਨੀ ਕੀਤੀ ਆ ਔਰ ਦੁਨੀਆ ਦੀ ਖਾਤਰ ਆਪਣਾ ਆਪ ਨੂੰ ਲੇਖੇ ਲਾ ਦਿੱਤਾ, ਆਪਣੇ ਪਰਿਵਾਰ ਨੂੰ ਵੀ ਲੇਖੇ ਲਾ ਦਿੱਤਾ। ਜਿਹੜਾ ਆਪ ਹੀ ਮਰ ਗਿਆ, ਪਿੱਛੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਇੱਕ ਲੇਖੇ ਲਾਉਣ ਵਾਲੀ ਗੱਲ ਹੀ ਹੁੰਦੀ ਆ। ਤੇ ਛੋਟੇ ਛੋਟੇ ਸੀ ਕਹਿੰਦੇ ਸਰਬਜੀਤ ਸਿੰਘ ਹੋਰੀਂ, ਜਦੋਂ ਉਹਨਾਂ ਦੇ ਪਿਤਾ ਜੀ ਚੜ੍ਹਾਈ ਕਰ ਗਏ, ਸੋ ਉਹਨਾਂ ਵੱਲ ਨੌਜਵਾਨੀ ਦਾ ਝੁਕਾਅ ਤੁਹਾਨੂੰ ਕਿਉਂ ਲੱਗਦਾ ਕਿ ਭਾਈ ਸਰਬਜੀਤ ਸਿੰਘ ਜਿੱਤ ਸਕਦੇ ਆ? ਕਿੰਨਾ ਕੁ ਝੁਕਾਅ ਤੇ ਝੁਕਾਅ ਕਿਵੇਂ ਪਿਆ ਨੌਜਵਾਨੀ ਵਿੱਚ?
ਨੌਜਵਾਨੀ ਵਿੱਚ ਜਾਣੀ ਜਿਹਨੂੰ ਨਹੀਂ ਵੀ ਪਤਾ ਸੀ, ਮੈਨੂੰ ਐ ਲੱਗਣ ਲੱਗ ਗਈ ਕਿ ਜਿਨ੍ਹਾਂ ਦੇ ਫਾਦਰ ਸਾਹਿਬ ਆਪਣੇ ਜਾਣੀ ਕਿ ਦੁਨੀਆ ਦੇ ਸ਼ਹੀਦੀ ਪਾ ਗਏ ਆ, ਠੀਕ ਆ, ਉਹਨਾਂ ਦੇ ਖੂਨ ਤਾਂ ਉਹਨਾਂ ਦੀ ਹੈ ਨਾ।
ਤੁਹਾਨੂੰ ਕਿਵੇਂ ਲੱਗਣ ਲੱਗ ਗਈ? ਦੁਨੀਆ ਹਾਂ, ਫੋਨ ਤਾਂ ਉਹਨਾਂ ਦਾ ਹੀ। ਹਾਂ ਹਾਂ।
ਹਾਂ, ਉਹ ਵੀ ਮੇਰੇ ਹਿਸਾਬ ਨਾਲ ਉਦਾਂ ਹੀ ਜਾਣੀ ਕਿ ਕਿਸੇ ਲਈ ਮਨੋਂ ਤਨੋਂ ਇਹ ਕੰਮ ਕਰਨਗੇ, ਕਿਸੇ ਗਰੀਬ ਦੀ ਵੀ ਸੁਣਨਗੇ, ਠੀਕ ਹੈ।
ਕੀ ਤੁਹਾਨੂੰ ਲੱਗਦਾ ਮਤਲਬ ਜਿਸ ਤਰ੍ਹਾਂ ਤੁਹਾਡੀ ਸੋਚ ਆ, ਇੰਨਾ ਤੁਹਾਡੇ ਅੰਦਰ ਜਜ਼ਬਾ ਵਾ, ਇੰਨਾ ਤੁਹਾਨੂੰ ਸਰਬਜੀਤ ਤੇ ਮਾਣ ਆ, ਹੋਰ ਨੌਜਵਾਨਾਂ ਨੂੰ ਵੀ ਹੋਵੇਗਾ?
ਮੈਂ ਜਦੋਂ ਹਾਂਜੀ ਬਿਲਕੁਲ ਬਿਲਕੁਲ, ਮੈਂ ਆਪਦੇ ਤੋਂ ਲਿਆਇਆ ਸੀ ਵੀ ਉਹਨਾਂ ਦੇ ਵੀ ਜਾਣੀ ਇਨਸਾਨ ਜਿਹੜੇ ਮੈਂ ਜਿਵੇਂ ਮੈਂ ਸੋਚਿਆ ਕਿ ਹੁਣ ਮੈਂ ਮੁੱਛ ਵੀ ਰੱਖੀ ਹੈ, ਦਾੜ੍ਹੀ ਵੀ ਰੱਖੀ ਹੈ, ਤੇ ਇਹ ਹੁਣ ਮੈਂ ਇਹ ਕਹਿੰਦਾ ਕਿ ਜਿੱਦਣ ਬਣ ਗਏ ਪੱਗ ਉਦਣ ਬੰਨੂਗਾ, ਠੀਕ ਹੈ।
ਹੂੰ ਹੂੰ
ਤੇ ਜਜ਼ਬਾ ਇਹ ਹੈ ਕਿ ਮੈਨੂੰ ਜਦੋਂ ਉਹਦੀ ਗੱਲ ਕਰਦਾ ਉਹਦੇ ਫਾਦਰ ਸਾਹਿਬ ਦੀ, ਤੇ ਮੈਂ ਪੜ੍ਹਿਆ ਵੀ, ਮੈਨੂੰ ਇੰਨੀ ਨੌਲੇਜ ਨਹੀਂ ਸੀ, ਕਿਉਂਕਿ ਕਿਸੇ ਨੂੰ ਇੰਨਾ ਪਤਾ ਨਹੀਂ, ਕਿਉਂਕਿ ਜਿਹਨੂੰ ਪਤਾ ਲੱਗਦਾ ਨਾ ਬੇਅੰਤ ਸਿੰਘ ਦਾ ਪੁੱਤਰ ਹੈ, ਤੇ ਨਾ ਲੂੰ ਕੰਡਾ ਖੜਾ ਹੁੰਦਾ ਉਹਨਾਂ ਦਾ।
ਹੂੰ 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 ਹੂੰ
ਇਸ ਕਰਕੇ ਮੈਂ ਕਹਿੰਦਾ ਕਿ ਪਹਿਲਾਂ ਵਾਲੀਆਂ ਸਰਕਾਰਾਂ ਵੀ ਆ ਗਈਆਂ, ਸਾਰੇ ਕਾਂਗਰਸੀ, ਅਕਾਲੀ, ਝਾੜੂ ਵਾਲੇ, ਕਿਸੇ ਨੇ ਕੁਝ ਕੀਤਾ ਨਹੀਂ। ਤੇ ਅੱਗੇ ਵੀ ਕਹਿੰਦੇ ਝਾੜੂ ਨੂੰ ਵੋਟਾਂ ਪਾਈਆਂ ਤੇ ਬਦਲਾਅ ਚਾਹੁੰਦੇ ਸੀ ਨਾ, ਬਦਲਾਅ ਹੋਇਆ ਨਹੀਂ।
ਹੂੰ ਹੂੰ।
ਅਸੀਂ ਕਿਹਾ ਬਈ ਐਤਕੀ ਸਰਬਜੀਤ ਖਾਲਸਾ ਨੂੰ, ਤੇ ਖਾਲਸਾ ਜਿਹੜੇ ਹੁੰਦੇ ਆ ਹਰੇਕ ਦੇ ਮਦਦਗਾਰ ਹੁੰਦੇ ਆ, ਠੀਕ ਹੈ। ਤੇ ਮੇਰਾ ਸੁਝਾਅ ਇਹੀ ਹੈ ਕਿ ਸਰਬਜੀਤ ਖਾਲਸਾ ਗੰਨੇ ਵਾਲੇ ਨੂੰ ਵੋਟ ਪਾਈ ਜਾਵੇ।
ਸੋ ਧੰਨਵਾਦ ਵੀਰ ਜੀ ਦਾ ਬਹੁਤ ਬਹੁਤ।
ਤੇ ਉਹਨਾਂ ਦੇ ਜਾਣੀ ਕਿ ਕਹਿ ਦਈਏ ਜੋ ਪਿਤਾ ਜੀ ਨੂੰ ਵੀ ਕਿ ਮਾਣ ਹੋਵੇ ਵੀ ਚਲੋ ਬੰਦਾ ਹਰੇਕ ਨੇ ਜਾਣਾ ਵਾ, ਪਰ ਕੋਈ ਜਿਹੜੇ ਸ਼ਹੀਦੀ ਪਾ ਕੇ ਜਾਂਦਾ ਨਾ, ਕਿਸੇ ਲਈ ਕਰਕੇ ਜਾਂਦਾ ਕੁਝ, ਉਹਨਾਂ ਨੂੰ ਮਾਣ ਹੋਵੇ ਸਾਡੇ ਬੇਟੇ ਨਾਲ ਕੋਈ ਖੜਾ।
ਹੂੰ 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 ਹੂੰ। ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੇ ਲੋਕ ਦੇਸ਼ ਵਾਸਤੇ, ਇਸ ਦੁਨੀਆ ਵਾਸਤੇ ਕੁਝ ਕਰਦੇ ਆ, ਮਰ ਮਿਟ ਜਾਂਦੇ ਆ, ਉਹਨਾਂ ਨੂੰ ਆਪਾਂ ਐਤਕੀ ਵਿਸ਼ਵਾਸ ਦਿਵਾਈਏ ਕਿ ਕੌਮ ਲੋਕ ਉਹਨਾਂ ਦੇ ਨਾਲ ਖੜਦੇ ਆ, ਨਾ ਕਿ ਪਿੱਠ ਦਿਖਾਉਂਦੇ ਆ। ਜੇ ਕੋਈ ਕੁਰਬਾਨ ਹੋ ਜਾਂਦਾ ਆਪਣੇ ਆਪ ਤੋਂ, ਸ਼ਹੀਦੀਆਂ ਪ੍ਰਾਪਤ ਕਰਦਾ ਜਾਂ ਦੁਨੀਆ ਵਾਸਤੇ ਕੁਝ ਕਰਦਾ, ਵੀਰ ਜੀ ਦਾ ਕਹਿਣ ਦਾ ਮਤਲਬ ਆ, ਸੋ ਉਹਨਾਂ ਦੇ ਨਾਲ ਲੋਕ ਖੜਦੇ ਆ।
ਬਿਲਕੁਲ ਬਿਲਕੁਲ ਬਿਲਕੁਲ
ਤੇ ਲੋਕ ਕਿਵੇਂ ਖੜਦੇ ਆ, ਇਸ ਵਾਰ ਉਹ ਕਰਕੇ ਦਿਖਾਉਣਗੇ।
ਦਿਖਾਉਣਗੇ। ਹਾਂ ਹਾਂਜੀ ਹਾਂਜੀ, ਕਿਉਂਕਿ ਅੰਦਰਲੀ ਭਾਵਨਾ ਜ਼ਰੂਰੀ ਹੈ ਜੀ, ਇਨਸਾਨੀਅਤ ਬੰਦੇ ਵਿੱਚ ਹੋਣੀ ਚਾਹੀਦੀ ਹੈ।
ਸੋ ਬਹੁਤ ਹੂੰ
ਕਿਉਂਕਿ ਉਹ ਕਹਿ ਦਿੰਦੇ ਆ ਨਾ ਜੇ ਕਿਸੇ ਲਾਈ ਲੱਗ ਹੁਣ ਲਾਈ ਲੱਗ ਵਾਲਾ ਕੰਮ ਹੈ ਨਹੀਂ।
ਹੂੰ
ਨਵੇਂ ਮੁੰਡੇ ਨਹੀਂ ਲੱਗਦੇ ਪਿੱਛੇ ਕਿਸੇ ਦੇ, ਨਾ ਘਰ ਦੇ ਪਿੱਛੇ ਲੱਗਣ।
ਹੂੰ
ਉਹ ਦੇਖਦੇ ਆ ਕਿ ਸੱਚਾਈ ਕਿਹੜੀ ਹੈ, ਠੀਕ ਹੈ, ਕਿਉਂਕਿ ਬੇਅੰਤ ਸਿੰਘ ਦੀ ਸੱਚਾਈ ਹੈ, ਕੋਈ ਝੂਠ ਦਾ ਨਹੀਂ ਗਾ।
ਹੂੰ ਹੂੰ ਝੂਠ ਹੈ।
ਬਾਕੀਆਂ ਦਾ ਕੋਈ ਫੀਡਬੈਕ ਹੀ ਨਹੀਂ ਹੈਗਾ, ਕੋਈ ਫੀਡਬੈਕ। ਇਸ ਕਰਕੇ ਮੇਰੇ ਵੱਲੋਂ ਤਾਂ ਸਾਰੇ, ਮੇਰੇ ਸਾਰੇ ਪਰਿਵਾਰ ਵੱਲੋਂ ਤੇ ਸਾਡੇ ਇਲਾਕੇ ਵੱਲੋਂ ਤੇ ਸਰਬਜੀਤ ਖਾਲਸਾ ਜਿੰਦਾਬਾਦ ਤੇ ਜਿੱਤਣਗੇ ਜ਼ਰੂਰ।
ਹੂੰ ਲੋਕਾਂ ਨੇ ਬਦਲਾਅ ਕੀਤਾ ਸੀ ਔਰ ਪਿਛਲੇ 2-2.5 ਸਾਲ ਤੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹੋਂਦ ਦੇ ਵਿੱਚ ਆਈ ਆ। ਇਹਨਾਂ ਦੇ ਕੰਮਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਇਹਨਾਂ ਦੀ ਕਾਰਜਕਾਰੀ ਨੂੰ?
ਆਮ ਆਦਮੀ ਪਾਰਟੀ ਨਹੀਂ ਕੋਈ ਨਹੀਂ, ਸਾਡੇ ਪਿੰਡ ਜਾ ਕੇ ਦੇਖ ਲਓ।
ਆਮ ਆਦਮੀ। ਹੂੰ।
ਹੁਣ ਮੈਂ ਹੁਣ ਤਾਂ ਛੱਡ ਕੇ, ਮੇਰਾ ਫਤਿਹਪੁਰ ਕਿਸ਼ਨਪੁਰਾ ਆਪਣਾ ਬੀਪੀਓ ਵਾਸੀ ਫਤਿਹਪੁਰ, ਇੱਕ ਵੀ ਇੱਟ ਨਹੀਂ ਲੱਗੀ, ਠੀਕ ਹੈ, ਕਿਸੇ ਨੇ ਪੁੱਛਿਆ ਨਹੀਂ।
ਤੇ ਪਿੰਡ ਕਿਹੜਾ ਤੁਹਾਡਾ? ਫਤਿਹਪੁਰ। ਹਾਂਜੀ, ਫਤਿਹਪੁਰ। ਹੂੰ
ਮੈਂ ਕਹਿੰਦਾ ਚਲੋ ਠੀਕ ਆ, ਲੀਡਰ ਨਹੀਂ ਆਉਂਦੇ, ਜਿਹੜੇ ਮੋਹਤਵਾਰ ਬੰਦੇ ਆ ਉਹਨਾਂ ਦੀ ਪੈਰੋਂ ਕੰਮ ਖਰਾਬ ਹੁੰਦਾ ਵਾ।
ਹੂੰ। ਬਹੁਤ ਵਧੀਆ। ਇਹ ਕਿਹਦੀ ਕਮੀ ਸਮਝਦੇ ਹੋ, ਮਤਲਬ ਕਿ ਇੱਥੇ ਵਿਧਾਇਕ ਸਾਹਿਬ ਦੀ ਜਾਂ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਅੱਗੇ ਲੱਗੇ ਸੀ ਆਗੂ ਉਹਨਾਂ ਦੀ?
ਆਗੂਆਂ ਦੀ ਸਮਝ ਹਾਂ, ਕਿਉਂਕਿ ਚਲੋ ਜਿਹੜੇ ਵੱਡੇ ਵਿਧਾਇਕ ਆ ਉਹ ਤਾਂ ਨਹੀਂ ਆ ਸਕਦੇ ਨਾ, ਤੇ ਆਸੇ ਪਾਸੇ ਵੀ ਜਾਣਾ ਪੈਂਦਾ, ਪਰ ਜਿਹੜੇ ਮੇਨ ਬੰਦੇ ਮੂਹਰੇ ਲੱਗੇ ਹੋਏ ਉਹਨਾਂ ਨੇ ਦੇਖਣਾ ਨਾ ਕਿ ਕਿਹੜਾ ਕੰਮ ਕਿੱਥੇ ਰਹਿੰਦਾ ਕਿਹੜਾ ਨਹੀਂ।
ਆਗੂ ਨਹੀਂ ਸਮਝਦੇ। ਹੂੰ। ਨਹੀਂ ਆ ਸਕਦੇ। ਪਰ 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 ਜਿਹੜੇ ਹਾਂ ਹਾਂ ਹੂੰ ਹੂੰ
ਇਹ ਨਹੀਂ ਗਾ ਕਿ ਅਸੀਂ ਜੋ ਕੰਮ ਪੁੱਛ ਕੇ ਸਾਨੂੰ ਪੁੱਛ ਕੇ ਕਰੇ, ਆਪੇ ਆਜ਼ਾਦੀ ਕਾਹਦੀ ਹੋਵੇ, ਕੋਈ ਆਜ਼ਾਦੀ ਨਹੀਂ,
ਹੂੰ। ਕਿਉਂਕਿ ਵਿਧਾਇਕ ਸਾਹਿਬ ਆ ਜਿਹੜੇ ਜਾਂ ਜਿੰਨੇ ਵੀ ਮੰਤਰੀ ਆ ਇੱਥੇ ਆਮ ਆਦਮੀ ਪਾਰਟੀ ਦੇ ਵਿੱਚ, ਜਿੰਨੀ ਦੇਰ ਲੋਕ ਉਹਨਾਂ ਦੇ ਕੋਲ ਜਾ ਕੇ ਮੰਗ ਨਹੀਂ ਰੱਖਦੇ ਕਿ ਸਾਨੂੰ ਆਹ ਸਹੂਲਤਾਂ ਚਾਹੀਦੀਆਂ, ਸਾਨੂੰ ਆਹ ਮੰਗਾਂ ਚਾਹੀਦੀਆਂ ਨੇ, ਸਾਨੂੰ ਪਿੰਡ ਦੇ ਵਾਸਤੇ, ਵਿਕਾਸ ਵਾਸਤੇ, ਗਰਾਊਂਡ ਵਾਸਤੇ ਜਾਂ ਪਾਰਕਾਂ ਵਾਸਤੇ ਇੰਨਾ ਪੈਸਾ ਚਾਹੀਦਾ, ਇੰਨੇ ਸਾਨੂੰ ਫੰਡ ਦੀ ਲੋੜ ਆ, ਉਨੀ ਦੇਰ ਉਹਨੂੰ ਕਿਵੇਂ ਪਤਾ ਲੱਗੇਗਾ? ਵਿਧਾਇਕ ਨੂੰ ਨਹੀਂ ਪਤਾ ਲੱਗ ਸਕਦਾ।
ਨਹੀਂ ਲੱਗ ਸਕਦਾ।
ਸੋ ਜਿਹੜੇ ਲੋਕ ਵੋਟਾਂ ਲੈ ਕੇ ਉਹਨਾਂ ਤੱਕ ਜਾਂਦੇ ਆ ਆਪਣੇ ਪਿੰਡਾਂ ਦੀਆਂ, ਉਹਨਾਂ ਨੂੰ ਇਸ ਗੱਲ ਦਾ ਤਾਂ ਚਾਹੀਦਾ।
ਬਿਲਕੁਲ ਮੇਰਾ ਇਹੀ ਖਿਆਲ ਆ ਕਿ ਸਾਡੇ ਪਿੰਡ 2 ਸਾਲ ਹੋ ਗਏ ਆਪਣੇ ਆਮ ਸਾਡੇ ਪਿੰਡ ਨਾ ਕੋਈ ਨਾਲੀ ਹੈ, ਜਾਣੀ ਕਿ ਗਰੀਬ ਗਰੀਬ ਲੋਕਾਂ ਨੇ ਕਿ ਸਾਡੇ ਨਾਲੀ ਹੋਵੇ, ਗਲੀ ਬਣੀ ਹੋਵੇ, ਇੰਟਰਲੋਕ ਲੱਗੀ ਹੋਵੇ, ਕੁਝ ਵੀ ਨਹੀਂ।
ਇਹੀ ਕਹਿੰਦੇ ਹੋ ਤਾਂ ਇਹੀ ਕਹਿਣਾ। 2-2.5 ਸਾਲ ਦੇ ਕਰੀਬ। ਹੂੰ ਹੂੰ ਹੂੰ
ਉਹ ਜਿੰਨੇ ਦੇ ਕਾਰਡ ਸੀ ਨਾ ਉਹਨਾਂ ਦੇ ਹੀ ਬੰਦ ਕਰ।
ਹੂੰ
16-16 ਕਿੱਲੇ ਵਾਲੇ ਪੈਲੀ ਵਾਲੇ ਬੰਦੇ ਆ ਜਿਨ੍ਹਾਂ ਨੂੰ ਕਣਕ ਜਿਹੜੀ ਲੈ ਕੇ ਆਉਂਦੇ, ਕਿਹਨਾਂ ਨੂੰ ਪਾਉਂਦੇ?
ਹੂੰ
ਪਸ਼ੂਆਂ ਨੂੰ, ਤੇ ਗਰੀਬਾਂ ਤਾਂ ਖਾਂਦੀ ਹੈ, ਤੇ ਉਹਨਾਂ ਦੇ ਕਾਰਡ ਕੱਟੇ ਗਏ ਗਰੀਬਾਂ ਦੇ, ਤੇ ਪੈਲੀਆਂ ਵਾਲਿਆਂ ਦੇ ਕਾਰਡ ਬਣੇ।
ਹੂੰ ਹੂੰ ਹੂੰ
ਕੀ ਕਰੂਗੇ? ਬੰਦੇ ਦਾ ਵਿਸ਼ਵਾਸ ਉੱਠਦਾ ਉਹਦੇ ਨਾਲ।
ਹੂੰ।
ਇਸ ਕਰਕੇ ਅਸੀਂ ਬਦਲਾਅ ਚਾਹੁੰਦੇ ਹਾਂ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਕਿ ਸਰਬਜੀਤ ਖਾਲਸਾ ਜਿੰਦਾਬਾਦ, ਉਹਨੂੰ ਵੋਟ ਪਾਓ।
ਸੋ ਹੂੰ ਹੂੰ। ਸੋ ਧੰਨਵਾਦ ਵੀਰ ਜੀ ਦਾ। ਸੋ ਇਹਨਾਂ ਦਾ ਕਹਿਣਾ ਕਿ ਲੋਕ ਫਿਰ ਬਦਲਾਅ ਚਾਹੁੰਦੇ ਆ, ਦੇਖਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਦਲਾਅ ਹੁੰਦਾ ਕਿ ਨਹੀਂ।
ਠੀਕ ਆ ਬਈ।
ਇੱਧਰ ਅੰਕਲ ਜੀ ਹੋਣੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂ ਜੀ।
ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ
ਕਿਹੜਾ ਨਗਰ ਜੀ ਆਪਣਾ, ਪਿੰਡ ਕਿਹੜਾ? ਕਿਸ਼ਨਪੁਰਾ ਜੀ। ਅੰਕਲ ਜੀ, ਲੋਕ ਸਭਾ ਚੋਣਾਂ ਨੇ ਤਿੰਨਾਂ ਚਾਰਾਂ ਦਿਨਾਂ ਨੂੰ, ਕੀ ਤੁਹਾਨੂੰ ਲੱਗਦਾ ਕਿ ਇੱਥੇ ਫਰੀਦਕੋਟ ਹਲਕੇ ਦੇ ਵਿੱਚ ਕੌਣ ਬਾਜੀ ਮਾਰ ਸਕਦਾ? ਭਾਈ ਸਰਬਜੀਤ ਸਿੰਘ। ਅੱਛਾ ਜੀ। ਅੱਛਾ ਜੀ। ਕਿੰਨੇ, ਮਤਲਬ, ਕਿੱਦਾਂ ਤੁਹਾਨੂੰ ਕਿੰਨੇ ਕੁ ਦਿਨ ਤੋਂ ਤੁਸੀਂ ਉਹਨਾਂ ਦੇ ਨਾਲ ਜੁੜੇ ਹੋਏ ਹੋ, ਤੁਹਾਨੂੰ ਲੱਗਦਾ ਕਿ ਆਪਾਂ ਨੂੰ
ਮੈਨੂੰ ਵੀ 5-6 ਦਿਨ ਹੀ ਵੇਖੇ ਆ।
ਹਾਂ।
ਪੰਜਾਂ ਛੇਆਂ ਦਿਨਾਂ ਨੂੰ ਬਾਜੀ ਮਾਰ ਗਿਆ।
ਪੰਜਾਂ ਛੇਆਂ ਦਿਨਾਂ।
ਹਾਂਜੀ, ਉਹ ਤਾਂ ਉਹਦੇ ਢੋਲ ਢਮੱਕੇ ਚੁੱਕ ਕੇ ਲੈ ਗਏ ਆਪ। ਜਿੰਦੇ ਸੀ ਨਾ ਅਨਮੋਲ ਨਹੀਂ ਆਏ, ਉਹ ਤਾਂ ਢੋਲ ਢਮੱਕੇ ਲੈ ਗਏ।
ਪਰ ਜਦੋਂ ਤੁਸੀਂ 5-6 ਦਿਨ ਤੋਂ ਪਹਿਲਾਂ ਕਿਹਨਾਂ ਨੂੰ ਵੋਟ ਪਾਉਣਾ ਚਾਹੁੰਦੇ ਸੀ? ਤੁਹਾਡੇ ਮਨ ਦੇ ਵਿੱਚ ਕਿਹੜੀ ਪਾਰਟੀ ਸੀ? ਕਿਹਦੇ ਨਾਲ ਜੁੜੇ
ਨਹੀਂ, ਨਹੀਂ, ਪਹਿਲਾਂ ਅਸੀਂ ਕਿਸੇ ਨੂੰ ਪਾਉਣਾ ਨਹੀਂ ਸੀ ਚਾਹੁੰਦੇ।
ਕਿਸੇ ਨੂੰ ਨਹੀਂ ਪਾਉਂਦੇ।
ਬਿਲਕੁਲ।
ਪਰ ਹੁਣ ਬਣ ਗਿਆ
ਜਦੋਂ ਦਾ ਭਾਈ ਸਰਬਜੀਤ ਸਿੰਘ ਆਇਆ, ਉਦੋਂ ਤੋਂ ਕਿਹਾ ਵੀ ਭਾਈ ਸਰਬਜੀਤ ਸਿੰਘ।
ਭਾਈ ਸਰਬਜੀਤ।
ਕਿਉਂਕਿ ਉਹਦੀ ਕੁਰਬਾਨੀ ਬਹੁਤ।
ਕੁਰਬਾਨੀ ਬਹੁਤ।
ਇਹਨੂੰ ਸ਼ੱਕ ਹੈ।
ਹਰੇਕ ਅੰਦਰ ਹੀ ਇਹੀ ਹੈ ਜੀ।
ਹਾਂਜੀ।
ਠੀਕ ਆ, ਅਸੀਂ ਪਹਿਲਾਂ ਕਰਦੇ ਕਾਂਗਰਸੀ ਸੀਗੇ, ਪਰ ਜਦੋਂ ਇਹ ਖੜੇ ਆ ਸਰਬਜੀਤ ਖਾਲਸਾ ਤੇ ਸੁਪੁੱਤਰ ਗੁਰ ਸਿੰਘ ਦੇ, ਤੇ ਲੂੰ ਕੰਡਾ ਖੜਾ ਹੋਇਆ।
ਬਿਲਕੁਲ, ਬਿਲਕੁਲ। ਉਹਨਾਂ ਕੁਰਬਾਨੀ ਬਹੁਤ।
ਕੁਰਬਾਨੀ ਬਹੁਤ ਵੱਡੀ ਹੈ।
ਇਹ ਤੋਂ ਬਾਅਦ ਕੁਰਬਾਨੀ ਨਹੀਂ ਹੋ ਸਕਦੀ।
ਸਰਬਜੀਤ ਸਿੰਘ ਨੂੰ ਮਿਲੇ ਹੋ ਜੀ?
ਨਹੀਂ ਮਿਲੇ ਨਹੀਂ।
ਮਿਲੇ ਨਹੀਂ।
ਬਾਈ ਫੇਸ।
ਫੇਸਬੁੱਕ ਤੇ ਵੇਖ ਕੇ ਪੂਰਾ ਮਨ ਬਣ ਗਿਆ।
ਹਾਂ,
ਤੁਸੀਂ ਵੋਟ ਪਾ ਰਹੇ ਹੋ ਜਾਂ ਪਵਾ ਵੀ ਰਹੇ ਹੋ? ਕਿੰਨੇ
ਨਹੀਂ, ਮੈਂ ਤਾਂ ਪਾ ਵੀ ਨਹੀਂ ਰਿਹਾ, ਕਿਉਂਕਿ ਮੈਂ 31 ਤਰੀਕ ਨੂੰ ਆਸਟ੍ਰੇਲੀਆ ਚਲੇ ਜਾਣਾ।
ਅੱਛਾ, ਆਸਟ੍ਰੇਲੀਆ ਤੋਂ ਆਏ ਹੋ।
ਪਰ ਮਨ ਉਧਰ ਹੈ।
ਮਨ ਉਧਰ ਹੈ। ਹਾਂਜੀ। ਵੋਟ ਜਿੱਤਣਾ ਚਾਹੀਦਾ।
ਹਾਂ, ਵੋਟ ਜਿੱਤਣਾ
ਚਾਹੀਦਾ। ਸੋ ਅੰਕਲ ਜੀ ਹੋਣਾਂ ਦਾ ਕਹਿਣਾ ਹੈ ਕਿ ਭਾਈ ਸਰਬਜੀਤ ਸਿੰਘ ਖਾਲਸਾ ਜੀ ਦੀ ਕੁਰਬਾਨੀ ਬਹੁਤ ਆ, ਉਹਨਾਂ ਦੇ ਪਿਤਾ ਨੇ ਇਤਿਹਾਸ ਰਚਿਆ ਹੈ, ਸੋ ਉਹਨਾਂ ਨੂੰ ਜਿਤਾਉਣਾ ਚਾਹੀਦਾ ਹੈ। ਸੋ ਇਹੋ ਜਿਹੇ ਵਿਊ ਜਾਣਨ ਵਾਸਤੇ ਜੁੜੇ ਰਹੋ ਸਾਡੇ ਨਾਲ। ਲੱਗਦਾ ਤੁਹਾਨੂੰ ਫਰੀਦਕੋਟ ਹਲਕੇ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਅੱਜ ਤੋਂ ਹਫ਼ਤਾ ਪਹਿਲਾਂ ਤਾਂ ਯਾਨੀ ਆਪਾਂ ਕਹਿ ਦਈਏ ਵੀ ਝਾੜੂ ਦਾ ਸਭ ਤੋਂ ਉੱਪਰ ਜਾ ਰਿਹਾ। ਪਰ ਕੁਝ ਕੁ ਨੌਜਵਾਨਾਂ ਦਾ ਜੋਸ਼ ਦੇਖ ਕੇ ਸਰਬਜੀਤ ਸਿੰਘ ਖਾਲਸਾ ਲਈ ਜ਼ਿਆਦਾ ਝੁਕਾਅ ਲੱਗਦਾ।
ਲੱਗਦਾ।
ਯਾਨੀ ਮੁਕਾਬਲਾ ਇਹਨਾਂ ਦੋਵਾਂ ਦੇ ਵਿੱਚ, ਆਪਾਂ ਸੁਣਦੇ ਹਾਂ ਨਾ ਆਮ ਪਾਰਟੀ ਵਿੱਚ ਰੁਝਾਨ।
ਹਾਂਜੀ।
ਉਸ ਹਿਸਾਬ ਨਾਲ ਤਾਂ ਇਹਨਾਂ ਦਾ ਦੋਵਾਂ ਦੇ ਵਿੱਚ।
ਜਿਹੜੇ 2 ਸਾਲ ਦੀ ਕਾਰਜਕਾਰੀ ਆਮ ਆਦਮੀ ਪਾਰਟੀ ਦੀ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
2 ਸਾਲ ਦੇ ਵਿੱਚ ਵੀ ਕੰਮ ਤਾਂ ਸਾਨੂੰ ਪਤਾ ਲੱਗਾ ਬਿਜਲੀ ਦੇ।
ਬਿਜਲੀ ਦਾ ਮਾਫ।
ਹਾਂ, ਬਿੱਲ ਮਾਫ਼।
ਉਸ ਤੋਂ ਬਾਅਦ ਸੜਕ ਫੋਰਸ ਸੁਰੱਖਿਆ ਜਿਹੜੀ ਬਣੀ ਹੋਈ ਆ, ਉਹਦੇ ਬਾਰੇ ਵੀ ਤੁਸੀਂ ਵੀ ਡਰਾਈਵਰ ਹੋ, ਬੱਸਾਂ ਸਫ਼ਰ ਕਰਦੇ ਹੋ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਉਹ ਜੀ ਜੋ ਸੜਕ ਸੁਰੱਖਿਆ ਫੋਰਸ ਇਹਨਾਂ ਨੇ SSP ਬਣਾਈ ਹੈ, ਇਹ ਬਹੁਤ ਵਧੀਆ ਗੱਲ ਹੈ। ਕੋਈ ਜਦੋਂ ਕੋਈ ਰੋਡ ਐਕਸੀਡੈਂਟ ਹੁੰਦਾ, ਡਰਾਈਵਰ ਇਕੱਲਾ ਹੁੰਦਾ।
ਡਰਾਈਵਰ ਇਕੱਲਾ।
ਗੱਡੀ ਦੇ ਕੋਈ ਨੁਕਸਾਨ ਜਾਂ ਕੋਈ ਟਾਇਰ ਪੈਂਚਰ, ਇਹਦਾ ਥੋੜ੍ਹੀ ਹੈਲਪ ਮਿਲ ਜਾਂਦੀ ਹੈ, ਵੀ ਉਹ ਨੰਬਰ ਤੇ ਕਾਲ ਕਰਕੇ ਉਹ ਕੋਲੇ ਆ ਜਾਂਦੇ, ਜਾਂ ਕੋਈ ਐਕਸੀਡੈਂਟ ਹੁੰਦਾ ਜਾਂ ਗੱਡੀ ਸਾਈਡ ਤੇ ਕਰਨੀ, ਇਹਦਾ ਬੈਨੀਫਿਟ
ਤੇ ਤੁਹਾਨੂੰ ਲੱਗਦਾ ਇੱਥੇ ਫਰੀਦਕੋਟ ਹਲਕੇ ਦੇ ਵਿੱਚ ਕੌਣ ਟੱਕਰ ਕਿਹਦੀ ਕਹਿ ਸਕਦੇ ਮੁਕਾਬਲਾ?
ਮੈਂ ਤਾਂ ਜੀ ਹੁਣ ਜਿਹੜੇ ਹਿਸਾਬ ਨਾਲ
ਮੁਕਾਬਲੇ ਦੀ ਗੱਲ, ਦੋਵਾਂ ਦੀ, ਸਰਬਜੀਤ ਔਰ ਕਰਮਜੀਤ ਦਾ ਮੁਕਾਬਲਾ ਕਹਿ ਸਕਦੇ ਹਾਂ?
ਮੈਂ ਇਸ ਟਾਈਮ ਤਾਂ ਜਿਵੇਂ ਨੌਜਵਾਨਾਂ ਦੇ ਵਿੱਚ ਕਹਿੰਦੇ ਵੀ ਸਰਬਜੀਤ ਸਿੰਘ ਖਾਲਸਾ ਗੰਨਾ, ਜਿਹੜਾ ਚੋਣ ਨਿਸ਼ਾਨ, ਉਹਨਾਂ ਦੇ ਝੁਕਾਅ ਜ਼ਿਆਦਾ ਲੱਗਦਾ।
ਨੌਜਵਾਨਾਂ ਦਾ ਜੋਸ਼ ਦੇਖ ਕੇ। ਹਾਂ, ਹਾਂ। ਜ਼ਿਆਦਾ ਝੁਕਾਅ ਲੱਗਦਾ।
ਇਹਨਾਂ ਦੋਨਾਂ ਦੇ ਵਿੱਚ ਹੀ ਹੈ।
ਮੁਕਾਬਲਾ ਕਹਿ ਸਕਦੇ ਹਾਂ, ਮੁਕਾਬਲਾ ਕਹਿ ਸਕਦੇ ਹਾਂ ਸਰਬਜੀਤ ਔਰ ਕਰਮਜੀਤ ਅਨਮੋਲ ਦੇ ਵਿੱਚ, ਲੇਕਿਨ ਸਰਬਜੀਤ ਸਿੰਘ ਦੇ ਅੰਦਰ ਜ਼ਿਆਦਾ ਝੁਕਾਅ ਲੱਗ ਰਿਹਾ ਹੈ। ਸੋ ਇਹੋ ਜਿਹੇ ਵਿਊ ਦੇਖਣ ਲਈ, ਜਾਣਨ ਲਈ ਜੁੜੇ ਰਹੋ ਸਾਡੇ ਨਾਲ।
ਉਹ ਤਾਂ ਮਹੀਨੇ ਦਾ ਜ਼ੀਰੋ ਹੀ ਆਉਣਾ, ਜ਼ੀਰੋ ਹੀ ਆਉਣਾ।
ਮਾਫ ਹੀ ਨਹੀਂ ਆਉਂਦਾ। ਘਰਾਂ ਦਾ ਜਿਹੜਾ ਬਿਜਲੀ ਦਾ ਖਰਚਾ ਸੀ, ਬਿਜਲੀ ਦਾ ਬਿੱਲ ਸੀ, ਉਹ ਬਿਲਕੁਲ ਹੀ ਉਹਨਾਂ ਨੂੰ ਮਾਫ ਹੋ ਗਿਆ, ਫਿਕਰ ਨਹੀਂ ਹੈਗਾ ਮਤਲਬ।
ਹਾਂ, ਬਹੁਤ ਮਾਫ ਹੋ ਗਿਆ। 600 ਯੂਨਿਟ ਮਾਫ ਆ, ਬਿੱਲ ਆਉਂਦਾ ਹੀ ਨਹੀਂ ਹੁਣ ਤਾਂ, ਜ਼ੀਰੋ ਹੀ ਆਉਂਦਾ।
ਹੂੰ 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 ਇੱਥੋਂ ਦੇ ਜਿਹੜੇ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ, ਉਹਦੇ ਕੰਮਾਂ ਨੂੰ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਉਹਦੇ ਵੀ ਬਹੁਤ ਚੰਗੀ ਚੜ੍ਹਾਈ ਹੈ।
ਚੰਗੀ ਚੜ੍ਹਾਈ ਹੈ ਜੀ।
ਹਾਂਜੀ, ਬਹੁਤ ਚੜ੍ਹਾਈ ਹੈ, ਵੋਟਾਂ ਬਹੁਤ ਪੈਣੀਆਂ।
ਹਾਂ, ਚੰਗਾ ਕੰਮ ਕਰ ਰਿਹਾ।
ਹਾਂ, ਬਹੁਤ ਬਹੁਤ ਕਰਦਾ।
ਇਹ ਕਿੰਨੇ ਕੁ ਵਾਰ ਤੁਸੀਂ ਮਿਲ ਚੁੱਕੇ ਜਾਂ ਤੁਹਾਡੇ ਪਿੰਡ ਆਇਆ, ਕਿਵੇਂ ਆਉਂਦਾ ਉਹ?
ਪੰਜ ਚਾਰ ਵਾਰ ਆ ਚੁੱਕਾ, ਦੂਏ ਤੀਏ ਦਿਨ ਆਇਆ ਹੀ ਰਹਿੰਦਾ।
ਪਿੰਡ ਆ ਚੁੱਕਾ, ਦੋ ਦਿਨ ਆਇਆ ਰਹਿੰਦਾ।
ਹਾਂ, ਗੇੜਾ ਮਾਰਦਾ ਹੀ ਰਹਿੰਦਾ।
ਹਾਂ, ਠੀਕ ਆ ਮੁੰਡਾ ਜੀ, ਪੂਰਾ ਜਸ਼ੀਲਾ।
ਪਿੰਡ ਵਾਲੇ ਬੰਦੇ ਵੀ ਬਹੁਤ ਮਦਦ ਕਰਦੇ ਉਹਦੇ, ਪਿੰਡ ਵਾਲੇ ਬੰਦੇ ਬਹੁਤ ਮਦਦ ਕਰਦੇ।
ਹਾਂਜੀ, ਠੀਕ ਹੈ।
ਹਾਂਜੀ,
ਮਤਲਬ ਤੁਸੀਂ ਖੁਸ਼ ਹੋ, ਤੁਸੀਂ ਚਾਹੁੰਦੇ ਹੋ ਕਿ ਆਮ ਆਦਮੀ ਪਾਰਟੀ ਆਵੇ?
ਪੂਰੇ। ਹਾਂ ਹਾਂ ਹਾਂ,
ਲੱਗਦਾ ਤੁਹਾਨੂੰ ਆ ਸਕਦੀ ਹੈ ਇੱਥੇ ਫਰੀਦਕੋਟ ਹਲਕੇ ਦੇ ਵਿੱਚ ਐਮਪੀ ਬਣ ਸਕਦਾ ਆਮ ਆਦਮੀ ਪਾਰਟੀ ਦਾ?
ਆਊ ਆਊਗੀ ਜੀ, ਸਰਕਾਰ ਉਹਦੀ ਆਊਗੀ, ਆਊਗੀ।
ਆਊਗੀ।
ਹਾਂ ਹਾਂ,
ਸੋ ਇਹਨਾਂ ਬਾਪੂ ਜੀ ਹੋਰਾਂ ਦਾ ਕਹਿਣਾ ਕਿ ਫਰੀਦਕੋਟ ਹਲਕੇ ਦੇ ਵਿੱਚ ਕਰਮਜੀਤ ਅਨਮੋਲ ਬਣ ਸਕਦੇ ਆ।
ਬਣ ਸਕਦੇ, ਬਣ ਸਕਦੇ।
ਸੋ ਆਪਣੀ ਆਪਣੀ ਰਾਏ, ਇਹਨਾਂ ਦਾ ਆਪਣਾ ਆਪਣਾ ਹੱਕ ਆ, ਜਿਤਾ ਸਕਦੇ ਆ, ਆਪਾਂ ਕਿਸੇ ਨੂੰ ਵੀ ਜਿਤਾ ਸਕਦੇ ਆ।
ਹਾਂਜੀ ਹਾਂ ਹਾਂ,
ਸੋ ਬਾਪੂ ਜੀ ਨਾਲ ਗੱਲਬਾਤ ਕਰਦੇ ਆ ਕਿ ਬਾਪੂ ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਹੋ ਮਤਲਬ ਕਿ ਵੋਟਾਂ ਬਾਰੇ, ਇਲੈਕਸ਼ਨ ਬਾਰੇ?
ਵੋਟਾਂ ਬਾਰੇ ਵੇਖੋ ਜੀ, ਅੱਗੇ ਤਾਂ ਬੜੀਆਂ ਪਾਰਟੀਆਂ ਨੂੰ ਵੇਖ, ਬਹੁਤ ਹੀ ਇਹਨਾਂ ਸਾਰੇ ਪਾਰਟੀਆਂ ਦੁਖੀ ਦਾ, ਕਿਸੇ ਦਾ ਕੋਈ ਚੱਜ ਦਾ ਕੰਮ ਨਹੀਂ।
ਹਾਂਜੀ, ਦੇਖ ਲਿਆ। ਹੂੰ ਹੂੰ ਹੂੰ
ਇੱਕ ਆਮ ਪਾਰਟੀ ਚੱਲੀ ਏ, ਇਹਨੇ ਕੁਝ ਦੋ ਕੰਮ ਚੰਗੇ ਕੀਤੇ ਨੇ, ਜਿਵੇਂ
ਹੂੰ ਹੂੰ ਹੂੰ
ਲੋਕਾਂ ਦਾ ਚੰਗਾ ਹੀ, ਕਿਸਾਨਾਂ ਦਾ ਚੰਗਾ ਹੀ ਸਵਾਰਿਆ, ਕਿਸਾਨਾਂ ਦਾ ਚੰਗਾ ਹੀ ਸਵਾਰਿਆ ਵਾ।
ਮਤਲਬ ਲੋਕਾਂ ਦੇ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਬਿਜਲੀ ਫ੍ਰੀ ਏ, ਜਾਂ ਮਤਲਬ ਆ ਜਿਹੜੇ,
ਆ ਉਹ ਉਹਦੇ ਕਿਸੇ ਨੂੰ ਦੇਖਿਆ ਨਹੀਂ ਉਹਦੇ ਵਿੱਚ
ਹਾਂ,
ਹਾਂਜੀ, ਜਾਂ ਮਤਲਬ ਜਿਹੜੇ ਕੱਚੇ ਟੀਚਰ ਪੱਕੇ ਕੀਤੇ ਨੇ, ਇਹਨਾਂ ਬਾਰੇ ਬੜਾ ਚੰਗਾ ਸੋਚਿਆ ਹੈ।
ਵੱਡਾ ਛੋਟਾ। ਹੂੰ ਹੂੰ ਆਉਣ ਵਾਲੇ ਸੋਚਣਾ
ਆਉਣ ਵਾਲੇ ਵੀ ਸੋਚਣਗੇ। ਬਾਕੀ ਤਾਂ ਪਾਰਟੀਆਂ ਵੇਖ ਲੈ, ਇਹਨਾਂ ਨੇ ਇਹਨਾਂ ਦਾ ਧੋਖਾ ਹੀ ਦਿੱਤਾ,
ਪਾਣੀ
ਧੋਖਾ ਹੀ ਦਿੱਤਾ। ਉਹ ਵਾਅਦੇ ਕਰ ਜਾਂਦੇ, ਬਾਅਦ ਚ ਨਹੀਂ ਆਉਂਦੇ, ਬਾਅਦ ਚ ਨਹੀਂ ਆਉਂਦੇ ਸੀ।
ਇਹਨਾਂ ਕੋਲ ਚੱਜ ਦਾ ਬਸ ਬਸ ਛੁੱਟੀ ਫੇਰ ਨਹੀਂ ਆਉਂਦੀ।
ਇਹਨਾਂ ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ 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 ਹਾਂਜੀ, ਆਪਦੇ ਕੋਸ਼ਿਸ਼ ਕਰ ਰਹੇ ਨੇ।
ਪਾਣੀ ਵਾਸਤੇ ਲਾਈਟ ਬਹੁਤ ਆ,
ਇੱਕ ਥੋੜੀ ਜਿਹੀ ਪ੍ਰੋਬਲਮ ਰਹਿ ਗਈ ਏ, ਜਿਹੜਾ ਬੀਬੀਆਂ ਨੂੰ ਖੁਸ਼ ਕਰਨ ਵਾਸਤੇ ਨਾ ਹਜ਼ਾਰ ਹਜ਼ਾਰ ਪਾ ਦਿੰਦੇ ਨਾ, ਇਹ ਦਿੱਕਤ ਹੀ ਨਹੀਂ ਆਉਣੀ ਸੀ ਇਹਨਾਂ ਨੂੰ।
ਆਹ ਦਾ ਕੋਈ ਗੱਲ। ਹਾਂ ਹਾਂ, ਨਹੀਂ ਹਾਂ, ਨਹੀਂ ਉਹ ਬੀਬੀਆਂ ਨੂੰ ਕਹਿੰਦੇ
ਉਹ ਵੀ ਟਾਈਮ ਆ ਜਾਊ।
ਹਾਂ, ਵੀ ਇਹ ਵੀ ਬੀਬੀਆਂ ਵਿਚਾਰੀਆਂ ਕਹਿੰਦੀਆਂ ਨੇ ਸਾਡਾ ਹਜ਼ਾਰ ਹਜ਼ਾਰ ਰੁਪਈਆ ਪਾ ਲਓ,
1000 ਰੁਪਇਆ ਵੀ ਤੁਹਾਡੇ ਟਾਈਮ ਦੇ ਵਿੱਚ ਆ ਰਿਹਾ, ਜਿਹਦੇ ਵਿੱਚ ਬੀਬੀਆਂ ਵੀ ਖੁਸ਼ ਹੋ ਜਾਣਗੀਆਂ।
ਹਾਂ,
ਤੇ ਬੀਬੀਆਂ ਨੂੰ ਅੱਜ ਵੀ ਪਾ ਦੇਣ ਨਾ, ਇਹ ਤੋਂ ਪਹਿਲੋਂ ਵੀ, ਤੇ ਇਹਨਾਂ ਨੂੰ ਲੋੜ ਹੀ ਕੋਈ ਨਹੀਂ ਕਿਤੇ ਜਾਣ ਦੀ, ਬਸ ਲੋੜ ਹੀ ਨਹੀਂ।
ਹੂੰ ਹੂੰ ਤੇ ਜਿੱਤ ਜਾਣਗੇ, ਲੋੜ ਹੀ ਜਾਣ, ਵੋਟਾਂ ਮੰਗਣ ਦੀ ਲੋੜ ਨਹੀਂ ਪੈਣੀ। ਸੋ ਇਹਨਾਂ ਬਾਪੂ ਜੀ ਦਾ ਕਹਿਣਾ ਹੁੰਦਾ ਜਿਹੜਾ ਬੀਬੀਆਂ ਨਾਲ ਹਜ਼ਾਰ ਹਜ਼ਾਰ ਰੁਪਏ ਦਾ ਇਹਨਾਂ ਵਾਅਦਾ ਕੀਤਾ, ਜੇ ਬੀਬੀਆਂ ਨੂੰ 1000 ਰੁਪਇਆ ਦਿੱਤਾ ਜਾਂਦਾ ਆਉਣ ਵਾਲੇ ਸਮੇਂ ਦੇ ਵਿੱਚ, ਤੇ ਇਹਨਾਂ ਨੂੰ ਜਿਹੜੇ ਅੱਜ ਇੰਨਾ ਜ਼ੋਰ ਲਾ ਰਹੇ ਆਪਣੇ ਪ੍ਰਚਾਰ ਤੇ ਘਰ ਘਰ ਜਾ ਕੇ, ਉਹ ਪ੍ਰਚਾਰ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਬੀਬੀਆਂ 1000 ਰੁਪਇਆ ਲੈ ਕੇ ਖੁਸ਼ ਹੋ ਜਾਣੀਆਂ, ਕਿਉਂਕਿ ਆਧਾਰ ਕਾਰਡ ਤੇ ਉਹਨਾਂ ਦਾ ਅੱਗੇ ਸਫ਼ਰ ਉਹਨਾਂ ਦਾ ਬਿਲਕੁਲ ਵੀ ਮੁਫਤ ਆ।
ਨਹੀਂ ਖੁਸ਼ ਹੋ ਜਾਂਦੇ।
ਬਾਪੂ ਜੀ, ਇੱਕ ਵੈਸੇ ਬੱਸਾਂ ਦਾ ਜਿਹੜਾ ਕਿਰਾਇਆ ਇਹਨਾਂ ਨੇ ਮੁਫਤ ਕੀਤਾ, ਉਹਦੇ ਬਾਰੇ ਕੀ ਖਿਆਲ ਆ?
ਉਹ
ਜਿੱਥੇ ਪੇਕੇ ਜਾਣ, ਭਲਾ ਸੀ ਤੇ ਥਾਂ ਤੇ ਜਾਣ, ਦਰਬਾਰ ਸਾਹਿਬ ਜਾਣ।
ਤਾਂ ਜੀ ਇੱਕ ਗੱਲ ਹੈਗੀ ਏ, ਇਹ ਕਿਰਾਇਆ ਵੈਸੇ ਸਰਕਾਰ
ਉਹ ਵੀ ਬੀਬੀਆਂ ਵਾਸਤੇ ਹੀ ਆ,
ਫਰੀ ਆ ਨਾ।
ਦੇ ਉੱਤੇ ਵੈਸੇ ਬੋਝ ਏ ਵੇਖਿਆ ਜਾਵੇ।
ਬੋਝ ਬਾਤ, ਪਰ ਬੀਬੀਆਂ ਖੁਸ਼ ਆ ਜੀ ਇਹਦੇ ਵਿੱਚ।
ਤੇ ਬੀਬੀਆਂ ਤਾਂ ਖੁਸ਼ ਨੇ, ਪਰ ਬਜ਼ੁਰਗ ਜਿਹੜੇ ਨੇ, ਜਿਹੜੇ ਇੱਕ ਮਿੰਟ ਜਿਹੜੇ ਬਜ਼ੁਰਗ ਨੇ ਵਿਚਾਰੇ ਹੁਣ ਸਾਡੇ ਵਰਗੇ ਬੈਠੇ ਨੇ ਤੇ 60 65 ਸਾਲ ਦਾ, ਉਹਨਾਂ ਨੂੰ ਵੀ ਚਾਹੀਦਾ ਮੁਫਤ, ਜਾਂ ਫਿਰ ਹੁਣ ਬੰਦ ਕਰ ਦੇਣ
ਨਹੀਂ ਜਿਹੜਾ 1000 ਰੁਪਏ, ਹਾਂ ਹਾਂ, ਤੁਹਾਡਾ ਲਾ ਲੈਂਦੇ। ਉਹਨਾਂ ਨੂੰ ਵੀ ਚਾਹੀਦਾ।
ਅੱਧਾ ਕਿਰਾਇਆ ਕਰ ਦਿੰਦੇ ਸਾਰਿਆਂ ਦਾ,
ਜਾਂ ਅੱਧਾ ਕਰ ਦੇਣ,
ਹੂੰ
ਸਾਰਿਆਂ ਦਾ ਅੱਧਾ ਕਰ,
ਇਹਦੇ 'ਚ ਥੋੜੀ ਗਲਤ ਏ।
ਨਹੀਂ, ਤੁਸੀਂ ਆਪ ਹੀ ਕਿਹਾ ਕਿ ਜੇਕਰ ਬੀਬੀਆਂ ਨੂੰ 1000 ਰੁਪਇਆ ਦਿੱਤਾ ਜਾਂਦਾ ਆਉਣ
ਸਾਰਿਆਂ ਦਾ ਅੱਧਾ ਕਰ ਦਿੰਦੇ।
ਹਾਂ,
ਵਾਲੇ ਸਮੇਂ ਦੇ ਵਿੱਚ ਬੀਬੀਆਂ ਖੁਸ਼ ਹੋ ਜਾਣੀਆਂ, ਪਰ ਸਰਕਾਰ ਤੇ ਬੋਝ ਤਾਂ ਉਹਦਾ ਵੀ ਪੈਣਾ ਨਾ ਫਿਰ।
ਬੋਝ ਤਾਂ ਪੈਣਾ, ਪਰ ਬੋਝ ਵੇਖਿਆ ਜਾਏ ਤਾਂ ਬੋਝ ਤਾਂ ਸਾਰੀ ਜਗ੍ਹਾ ਹੀ ਪੈਣਾ।
ਹਾਂ ਹਾਂਜੀ, ਬੋਝ ਤਾਂ ਸਾਰਾ ਪੈਣਾ,
ਬੋਝ ਤਾਂ ਵੇਖਿਆ ਜਾਏ ਕੁਛ ਵੀ ਜਿਹੜੀ ਚੀਜ਼ ਮੁਫਤ ਏ, ਬੋਝ ਤਾਂ ਪੈਣਾ ਹੀ ਪੈਣਾ, ਪਰ ਕੋਈ ਸੋਚ ਕੇ ਫਿਰ ਕਰ ਲਓ ਨਾ, ਵਾਅਦਾ ਨਾ ਕਰਨਾ।
ਬੋਝ ਤਾਂ ਪੈਣਾ ਪਰ ਵਾਅਦਾ ਨਹੀਂ ਕਰਨਾ ਚਾਹੀਦਾ।
ਹਾਂਜੀ, ਬਸ ਇਹ ਗੱਲ ਹੈ।
ਜੇ ਵਾਅਦਾ ਕੀਤਾ ਤਾਂ ਬੀਬੀਆਂ ਉਡੀਕ ਰਹੀਆਂ ਉਸ 1000 ਰੁਪਏ ਦੀ,
ਠੀਕ ਰਹੀਆਂ ਨੇ ਬਸ, ਜਾਂ ਉਹਨਾਂ ਦਾ ਵਾਅਦਾ ਪੂਰਾ ਕਰ, ਠੀਕ ਹੈ।
ਵਾਅਦਾ ਪੂਰਾ ਕਰਨ।
ਅਸੀਂ ਤੇ ਇਹਨਾਂ ਕੋ ਕਹਿਣਾ ਹੈ, ਅੱਗੇ ਹੁਣ ਵੇਖੋ ਮਾਲਕ ਉਹਨਾਂ ਨੂੰ।
ਲੋਕ ਫਰੀਦਕੋਟ ਹਲਕੇ ਦੇ ਕਰਮਜੀਤ ਅਨਮੋਲ ਨੂੰ ਵੋਟ ਪਾਉਂਦੇ ਆ ਜਾਂ ਨਹੀਂ ਪਾਉਂਦੇ, ਉਹਨਾਂ ਦੇ ਹੱਥ ਆਪਣੀ ਆਪਣੀ ਰਾਏ।
ਹਾਂ, ਜਾਂ ਉਹ ਤਾਂ ਉਹਨਾਂ ਦੇ ਹੱਥ। ਹਾਂਜੀ ਹਾਂਜੀ।
ਸੋ ਇਹ ਕਿਸ਼ਨਪੁਰੇ ਕਲਾਂ ਦੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਆ। ਸੋ ਇਹਨਾਂ ਦਾ ਕਹਿਣਾ ਆਮ ਆਦਮੀ ਪਾਰਟੀ ਦੇ ਕੰਮ ਬਹੁਤ ਵਧੀਆ ਵਾ। ਜੇਕਰ ਬੀਬੀਆਂ ਨੂੰ 1000 ਰੁਪਇਆ ਦਿੱਤਾ ਜਾਂਦਾ ਤਾਂ ਅੱਜ ਜਿੰਨਾ ਉਹ ਜ਼ੋਰ ਪ੍ਰਚਾਰ ਤੇ ਲਾ ਰਹੇ ਆ, ਉਹ ਉਹਨਾਂ ਨੂੰ ਲੋੜ ਨਹੀਂ ਸੀ ਪ੍ਰਚਾਰ, ਉਹ ਅੱਜ ਉਹਨਾਂ ਨੂੰ ਜ਼ੋਰ ਨਹੀਂ ਸੀ ਪ੍ਰਚਾਰ ਕਰਨ ਦੀ ਲੋੜ ਨਹੀਂ ਸੀ। ਉਹਨਾਂ ਨੂੰ ਬੀਬੀਆਂ ਨੂੰ ਖੁਸ਼ ਹੋ ਕੇ ਵੋਟਾਂ ਵੱਧ ਤੋਂ ਵੱਧ ਪਾ ਦੇਣੀਆਂ ਸੀ। ਕਿਤੇ ਨਾ ਕਿਤੇ ਕਮੀਆਂ ਰਹਿ ਗਈਆਂ ਨੇ ਜਿਹੜੀਆਂ ਵਾਅਦਿਆਂ ਦੇ ਵਿੱਚ ਆ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਉਸ ਵਾਅਦੇ ਤੇ ਖਰੇ ਉਤਰ ਪਾਉਂਦੀ ਆ ਜਾਂ ਨਹੀਂ। ਇਹੋ ਜਿਹੇ ਲੋਕਾਂ ਦੇ ਨਾਲ ਸਰਵੇ ਕਰਾ ਰਹੇ ਹਾਂ ਤੁਹਾਨੂੰ, ਸੋ ਗਰਾਊਂਡ ਲੈਵਲ ਤੋਂ ਦਿਖਾ ਰਿਹਾ ਤੁਹਾਨੂੰ। ਹੋਰ ਲੋਕਾਂ ਦੇ ਵਿਊ ਜਾਣਨ ਲਈ ਜੁੜੇ ਰਹੋ ਸਾਡੇ ਨਾਲ।